ਇਹ ਸਟੱਡੀ ਦੇ ਨਾਲ ਨਾਲ ਮੈਨੂੰ gym ਦਾ ਵੀ ਬਹੁਤ ਸ਼ੌਂਕ ਸੀ, ਬਟ ਮੈਂ bouncer ਨਹੀਂ ਬਣਨਾ ਚਾਹੁੰਦਾ ਸੀ ਅਤੇ ਮੈਂ ਆਰਮੀ ਦੀ ਕਾਫੀ ਜ਼ਿਆਦਾ ਆਰਮੀ ਲਈ ਮਿਹਨਤ ਕੀਤੀ ਕਾਫੀ ਜ਼ਿਆਦਾ।
ਹੂੰ।
ਦੋ ਤਿੰਨ ਵਾਰ ਟਰਾਇਲ ਕਲੀਅਰ ਕੀਤਾ, ਫਿਜ਼ੀਕਲ ਵਗੈਰਾ ਸਭ ਕੁਝ ਕਲੀਅਰ ਕੀਤਾ, ਬਟ ਕਿਸੇ ਪ੍ਰੋਬਲਮ ਕਰਕੇ ਨਾਮ ਨਹੀਂ ਆਇਆ ਲਿਸਟ ਵਿੱਚ। ਉਸ ਤੋਂ ਬਾਅਦ ਮੈਂ ਫਿਰ gym ਜੁਆਇਨ ਕੀਤਾ, ਬਾਊਂਸਰਾਂ ਨਾਲ ਮਿਲਦਾ ਰਿਹਾ। ਹੌਲੀ ਹੌਲੀ ਸਭ ਮੈਨੂੰ ਕਹਿਣ ਲੱਗ ਗਏ ਵੀ ਤੂੰ bouncer ਲਾਈਨ ਜੁਆਇਨ ਕਰ। ਮੈਂ ਫਿਰ bouncer ਲਾਈਨ ਦੇ ਵਿੱਚ ਆ ਗਿਆ ਅਤੇ ਮੈਂ ਕਿਸੇ ਦੇ ਨੀਚੇ ਕੰਮ ਕਰਨ ਲੱਗ ਗਿਆ।
ਅ, ਜੇਕਰ ਕੋਈ ਨਵਾਂ gym ਜੁਆਇਨ ਕਰਦਾ ਤਾਂ ਪਹਿਲੇ ਜਾ ਕੇ ਉਹ YouTube ਤੇ ਵੀਡੀਓ ਦੇਖ ਕੇ ਵੱਧ ਸੈੱਟ ਲਾਣੇ ਸ਼ੁਰੂ ਕਰ ਦਿੰਦਾ।
ਜੋ ਟ੍ਰੇਨਰ ਤੋਂ ਗਾਈਡ ਦੇ ਨਾਲ ਹੀ ਸਭ ਕੁਛ ਕੀਤਾ ਜਾਂਦਾ ਹੈ।
ਹੂੰ।
ਅੱਜ ਕੱਲ੍ਹ ਮੁੰਡੇ ਕੀ ਕਰਦੇ ਆ ਜੀ, ਹੈਵੀ ਵੇਟ ਪਾ ਕੇ ਲਾਉਣ ਲੈਂਦੇ ਐਕਸਰਸਾਈਜ਼, ਯੇ ਵੋ, ਜਿਵੇਂ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹਰੇਕ ਨੂੰ ਬਹੁਤ ਜਲਦੀ ਬੋਡੀ ਚਾਹੀਦੀ ਹੈ, ਪਰ ਇਸ ਤਰੀਕੇ ਨਾਲ ਨਹੀਂ, ਮਿਹਨਤ ਕਰਨੀ ਪੈਂਦੀ ਹੈ ਲੰਮੇ ਸਮੇਂ ਤੱਕ, ਫਿਰ ਜਾ ਕੇ ਕਿਤੇ ਇਸ ਲਾਈਨ ਬੋਡੀ ਵਿੱਚ ਜੋ ਵੀ ਆ ਡਾਈਟ ਵਗੈਰਾ ਸਭ ਕੁਝ ਲੈਣਾ ਪੈਂਦਾ।
ਹੂੰ। ਹੂੰ।
ਹੌਲੀ ਹੌਲੀ ਜਾ ਕੇ ਇਹ ਬੋਡੀ ਬਣਦੀ ਆ, ਨਾ ਕਿ ਇੱਕਦਮ ਬੋਡੀ ਬਣਦੀ ਆ।
ਹੂੰ। ਘਰੋਂ ਹਾਲਾਤ ਕਿਸ ਤਰੀਕੇ ਦੇ ਸੀਗੇ ਵੀ ਜਦੋਂ gym ਲਾਈਨ ਸ਼ੁਰੂ ਕੀਤੀ ਹੈ?
ਨੋਰਮਲ ਫੈਮਿਲੀ ਤੋਂ ਹੀ ਬਿਲੋਂਗ ਕਰਦਾ ਜੀ ਮੈਂ।
ਹੂੰ।
ਹੌਲੀ ਹੌਲੀ ਬਸ ਕੰਮ ਮਿਹਨਤ ਕਰਦੇ ਗਏ ਜੀ, ਹੌਲੀ ਹੌਲੀ ਤਰੱਕੀ ਹੋਈ ਹੈ ਜੀ। ਹੁਣ ਖੁਦ ਦਾ ਆਪਣਾ ਕੰਮ ਕਰਦੇ ਜੀ। ਪਹਿਲਾਂ ਕਿਸੇ ਦੇ ਨੀਚੇ ਕੰਮ ਕਰਦੇ ਸੀ bouncer ਦਾ, ਹੁਣ ਖੁਦ ਕੰਮ ਕਰ ਰਹੇ ਆਪਣਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਬਾਊਂਸਰਾਂ ਨਾਲ ਤਾਂ bouncer ਤਾਂ ਹਰੇਕ ਨੇ ਦੇਖੇ ਹੋਣੇ ਕਦੇ ਵਿਆਹਾਂ ਤੇ ਜਾਂ ਕਦੇ ਸਿੰਗਰਾਂ ਦੇ ਨਾਲ, ਤੇ ਸਭ ਤੋਂ ਜ਼ਿਆਦਾ ਲੋਕ ਫੈਨ ਹੁੰਦੇ ਨੇ ਤਾਂ ਉਹਨਾਂ ਦੇ ਡੋਲਿਆਂ ਦੇ ਸਾਈਜ਼ ਤੇ ਜਾਂ ਸਰੀਰ ਦੀ ਬਣਾਵਟ ਤੇ। ਪਰ ਅੱਜ ਜਾਣਾਂਗੇ ਅਸਲ ਦੇ ਵਿੱਚ ਵੀ ਕਿਸ ਤਰੀਕੇ ਨਾਲ bouncer ਤਿਆਰ ਹੁੰਦਾ, ਕੀ ਖੁਰਾਕ ਹੁੰਦੀ ਹੈ, ਕਿਹੜੇ ਕਿਹੜੇ ਪੜਾਅ ਜਿਹੜੇ ਜ਼ਿੰਦਗੀ ਦੇ ਲੰਘ ਕੇ ਇੱਕ ਜਿਹੜਾ ਵਧੀਆ bouncer ਬਣਦਾ ਹੈ। ਤੇ ਤਾਂ ਹੁਣ ਸਾਡੇ ਨਾਲ ਸੁਰਜੀਤ ਬਾਈ ਜੀ ਮੌਜੂਦ ਨੇ, ਜਿਹੜੇ ਆਪ ਵੀ bouncer ਨੇ ਤੇ ਬਾਊਂਸਰਾਂ ਦੀ ਟੀਮ ਵੀ ਬਣਾ ਬਣਾ ਕੇ ਕੰਮ ਵੀ ਕਰ ਰਹੇ ਇੰਡਸਟਰੀ ਦੇ ਵਿੱਚ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਅ ਜੀ।
ਵੀਰੇ, ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਵਾਸਤੇ।
Thank you ਭਾਅ ਜੀ, ਤੁਹਾਡਾ ਵੀ ਬਹੁਤ ਬਹੁਤ।
ਤਾਂ ਬਾਈ ਜੀ, ਕਿਵੇਂ ਸਫ਼ਰ ਸ਼ੁਰੂ ਹੋਇਆ ਇੱਕ bouncer ਬਣਨ ਦਾ? ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਿਹੜੇ ਯੂਥ ਹੈ ਉਹਦਾ ਸੁਪਨਾ ਹੁੰਦਾ ਵੀ ਅਸੀਂ bouncer ਬਣੀਏ, ਸਰੀਰ ਬਣਾਈਏ ਤਗੜਾ, ਪਰ ਤੁਹਾਡਾ ਸਫ਼ਰ ਕਿਸ ਤਰੀਕੇ ਨਾਲ ਸ਼ੁਰੂ ਹੋਇਆ?
ਇਹ ਸਟੱਡੀ ਦੇ ਨਾਲ ਨਾਲ ਮੈਨੂੰ gym ਦਾ ਵੀ ਬਹੁਤ ਸ਼ੌਂਕ ਸੀ, ਬਟ ਮੈਂ bouncer ਨਹੀਂ ਬਣਨਾ ਚਾਹੁੰਦਾ ਸੀ ਅਤੇ ਮੈਂ ਆਰਮੀ ਦੀ ਕਾਫੀ ਜ਼ਿਆਦਾ ਆਰਮੀ ਲਈ ਮਿਹਨਤ ਕੀਤੀ ਕਾਫੀ ਜ਼ਿਆਦਾ।
ਹੂੰ।
ਦੋ ਤਿੰਨ ਵਾਰ ਟਰਾਇਲ ਕਲੀਅਰ ਕੀਤਾ, ਫਿਜ਼ੀਕਲ ਵਗੈਰਾ ਸਭ ਕੁਝ ਕਲੀਅਰ ਕੀਤਾ, ਬਟ ਕਿਸੇ ਪ੍ਰੋਬਲਮ ਕਰਕੇ ਨਾਮ ਨਹੀਂ ਆਇਆ ਲਿਸਟ ਵਿੱਚ।
ਹੂੰ।
ਉਸ ਤੋਂ ਬਾਅਦ ਮੈਂ ਫਿਰ gym ਜੁਆਇਨ ਕੀਤਾ ਰੂਟੀਨ ਦੇ ਵਿੱਚ। ਫਿਰ ਹੌਲੀ ਹੌਲੀ ਮੈਂ ਬਾਊਂਸਰਾਂ ਨਾਲ ਮਿਲਦਾ ਰਿਹਾ। ਹੌਲੀ ਹੌਲੀ ਸਭ ਮੈਨੂੰ ਕਹਿਣ ਲੱਗ ਗਏ ਵੀ ਤੂੰ bouncer ਲਾਈਨ ਜੁਆਇਨ ਕਰ, ਅਤੇ ਹੌਲੀ ਹੌਲੀ ਮੈਂ ਫਿਰ bouncer ਲਾਈਨ ਦੇ ਵਿੱਚ ਆ ਗਿਆ ਅਤੇ ਮੈਂ ਕਿਸੇ ਦੇ ਨੀਚੇ ਕੰਮ ਕਰਨ ਲੱਗ ਗਿਆ।
ਹੂੰ। ਤਾਂ ਬਾਈ ਜੀ, ਫਿਰ ਜਦੋਂ gym ਦੇ ਵਿੱਚ ਆ ਕੇ ਸ਼ੁਰੂ ਕੀਤਾ, ਕਿਸ ਤਰੀਕੇ ਦੀ ਰੂਟੀਨ ਰਹਿੰਦੀ ਹੁੰਦੀ ਸੀ, ਐਕਸਰਸਾਈਜ਼ ਕਿਸ ਤਰੀਕੇ ਦੀ ਰਹਿੰਦੀ ਸੀ? ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਅ, ਜੇਕਰ ਕੋਈ ਨਵਾਂ gym ਜੁਆਇਨ ਕਰਦਾ ਤਾਂ ਪਹਿਲੇ ਜਾ ਕੇ ਉਹ YouTube ਤੇ ਵੀਡੀਓ ਦੇਖ ਕੇ ਵੱਧ ਸੈੱਟ ਲਾਣੇ ਸ਼ੁਰੂ ਕਰ ਦਿੰਦਾ, ਪਰ ਅਸਲ 'ਚ ਸ਼ੁਰੂਆਤ ਕਿਸ ਤਰੀਕੇ ਨਾਲ ਹੁੰਦੀ ਹੈ ਇਹਦੀ?
ਇਹ ਭਾਅ ਜੀ ਜੋ ਟ੍ਰੇਨਰ ਤੋਂ ਗਾਈਡ ਦੇ ਨਾਲ ਹੀ ਸਭ ਕੁਛ ਕੀਤਾ ਜਾਂਦਾ ਹੈ।
ਹੂੰ।
ਅੱਜ ਕੱਲ੍ਹ ਮੁੰਡੇ ਕੀ ਕਰਦੇ ਆ ਜੀ, ਹੈਵੀ ਵੇਟ ਪਾ ਕੇ ਲਾਉਣ ਲੈਂਦੇ ਐਕਸਰਸਾਈਜ਼, ਯੇ ਵੋ, ਜਿਵੇਂ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹਰੇਕ ਨੂੰ ਬਹੁਤ ਜਲਦੀ ਬੋਡੀ ਚਾਹੀਦੀ ਆ, ਪਰ ਇਸ ਤਰੀਕੇ ਨਾਲ ਨਹੀਂ, ਮਿਹਨਤ ਕਰਨੀ ਪੈਂਦੀ ਹੈ ਲੰਮੇ ਸਮੇਂ ਤੱਕ, ਫਿਰ ਜਾ ਕੇ ਕਿਤੇ ਇਸ ਲਾਈਨ ਬੋਡੀ ਵਿੱਚ ਜੋ ਵੀ ਆ ਡਾਈਟ ਵਗੈਰਾ ਸਭ ਕੁਝ ਲੈਣਾ ਪੈਂਦਾ, ਹੌਲੀ ਹੌਲੀ ਜਾ ਕੇ ਇਹ ਬੋਡੀ ਬਣਦੀ ਆ, ਨਾ ਕਿ ਇੱਕਦਮ ਬੋਡੀ ਬਣਦੀ ਆ।
ਹੂੰ। ਹੂੰ। ਹੂੰ।
ਇਹਨੂੰ ਥੋੜ੍ਹਾ ਸਮਾਂ ਦੇਣਾ ਪੈਂਦਾ ਵਾ, ਇੱਕ ਦਿਨ ਦੇ ਵਿੱਚ ਕੁਛ ਨਹੀਂ ਹੋ ਜਾਂਦਾ ਜੀ।
ਘਰੋਂ ਹਾਲਾਤ ਕਿਸ ਤਰੀਕੇ ਦੇ ਸੀਗੇ ਵੀ ਜਦੋਂ gym ਲਾਈਨ ਸ਼ੁਰੂ ਕੀਤੀ ਹੈ, ਇਹ ਸੋਚਿਆ ਵੀ ਚਲੋ bouncer ਬਣਦੇ, ਉਸ ਸਮੇਂ ਘਰ ਦੇ ਹਾਲਾਤ ਕਿਸ ਤਰੀਕੇ ਦੇ ਸੀਗੇ?
ਘਰੋਂ ਹਾਲਾਤ ਬਸ ਨੋਰਮਲ ਫੈਮਿਲੀ ਤੋਂ ਹੀ ਬਿਲੋਂਗ ਕਰਦਾ ਜੀ ਮੈਂ।
ਹੂੰ।
ਹੌਲੀ ਹੌਲੀ ਬਸ ਕੰਮ ਮਿਹਨਤ ਕਰਦੇ ਗਏ ਜੀ, ਹੌਲੀ ਹੌਲੀ ਤਰੱਕੀ ਹੋਈ ਹੈ ਜੀ। ਹੁਣ ਖੁਦ ਦਾ ਆਪਣਾ ਕੰਮ ਕਰਦੇ ਜੀ, ਪਹਿਲਾਂ ਕਿਸੇ ਦੇ ਨੀਚੇ ਕੰਮ ਕਰਦੇ ਸੀ bouncer ਦਾ, ਹੁਣ ਖੁਦ ਕੰਮ ਕਰ ਰਹੇ ਆਪਣਾ ਜੀ।
ਹੂੰ। ਘਰੋਂ ਕਿੰਨੀ ਕੁ ਸਪੋਰਟ ਰਹੀ? ਕਿਉਂਕਿ ਜਦੋਂ ਪਹਿਲਾਂ ਸਭ ਤੋਂ ਪਹਿਲਾਂ ਜਦੋਂ gym ਸ਼ੁਰੂ ਕਰ ਦਿੰਦਾ, ਪਹਿਲਾਂ gym ਦੀ ਫੀਸ ਦੇਣੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਖੁਰਾਕ ਜਿਹੜੀ ਖਾਣੀ, ਜਿਹਨੂੰ ਆਪਾਂ ਡਾਈਟ ਕਹਿੰਦੇ ਹਾਂ, ਉਹਦੇ ਵਾਸਤੇ ਵੀ ਪੈਸੇ ਚਾਹੀਦੇ ਹੁੰਦੇ, ਤਾਂ ਕਿਵੇਂ ਘਰ ਦੇ ਸਪੋਰਟ ਕਰਦੇ ਸੀਗੇ ਵੀ ਜਦੋਂ?
ਹਾਂਜੀ। ਨਹੀਂ, ਘਰੋਂ ਤਾਂ ਬਿਲਕੁਲ ਵੀ ਸਪੋਰਟ ਨਹੀਂ ਸੀਗੀ ਵੀ ਇਸ ਲਾਈਨ ਦੇ ਵਿੱਚ ਜਾਈਏ। ਆਪਣੀ ਬਸ ਮਿਹਨਤ ਅਤੇ ਜੋਬ ਵਗੈਰਾ ਵੀ ਕਰਦਾ ਸੀ ਪਾਰਟ ਟਾਈਮ, ਅਤੇ ਹੌਲੀ ਹੌਲੀ ਫਿਰ gym ਦੀ ਡਾਈਟ ਦਾ ਖਰਚਾ ਕੱਢਣਾ, gym ਦਾ ਖਰਚਾ ਕੱਢਣਾ।
ਹੂੰ।
ਚੋਰੀ gym ਲਾਉਂਦੇ ਸੀਗੇ ਜੀ ਘਰ ਤੋਂ ਵੀ, ਘਰ ਦੇ ਨਹੀਂ ਐਗਰੀ ਨਹੀਂ ਸੀਗੇ ਵੀ gym ਲਾਉਣ ਲਈ, ਵੀ ਇੱਦਾਂ ਇੱਦਾਂ ਵੀ ਉੱਥੇ ਸਟੀਰੋਇਡ ਵਗੈਰਾ ਦਿੰਦੇ ਆ ਜੀ, ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਇਸ ਲਈ gym ਲਈ ਐਗਰੀ ਨਹੀਂ ਸੀ ਘਰ ਦੇ, ਕੋਈ ਸਪੋਰਟ ਨਹੀਂ ਕਰਦੇ ਸੀ ਘਰ ਦੇ ਜੀ।
ਹੂੰ। ਪਹਿਲਾਂ ਬੜਾ ਚੱਲਦਾ ਹੁੰਦਾ ਸੀਗਾ ਨਾ ਕਿ ਜੇ gym ਜਾ ਰਿਹਾ ਤਾਂ ਜੀ ਇਹ ਡੱਬੇ ਖਾਊਗਾ, ਟੀਕੇ ਲਾ ਲੂਗਾ, ਕਿਉਂਕਿ ਜੋ ਆਪਣੇ ਪੰਜਾਬ ਚੱਲਦਾ ਆਉਂਦਾ ਵੀ ਲੋਕਾਂ ਨੇ ਗਲਤ ਧਾਰਨਾਵਾਂ ਬਣਾਈਆਂ ਹੋਈਆਂ gym ਨੂੰ ਲੈ ਕੇ ਕਿ ਵੀ gym 'ਚ ਜਾ ਕੇ ਜਿਹੜੇ ਮੁੰਡੇ ਨੇ ਉਹ ਸਿਰਫ ਟੀਕੇ ਲਾ ਕੇ ਡੋਲੇ ਵੱਡੇ ਕਰਦੇ ਨੇ ਅਤੇ ਮਿਹਨਤ ਦਾ ਇੰਨਾ ਹੈ ਨਹੀਂ ਕੁਝ ਵੀ।
ਨਹੀਂ ਜੀ, ਦੇਖੋ ਜੀ, ਇਹ ਤਾਂ ਇੱਕ ਹਊਆ ਬਣਾਇਆ ਹੋਇਆ ਲੋਕਾਂ ਨੇ ਕਿ ਜੀ ਪ੍ਰੋਟੀਨ ਖਾ ਲਏ ਜੀ, ਡੱਬੇ ਖਾ ਲਏ, ਇੱਦਾਂ ਦਾ ਕੁਛ ਵੀ ਨਹੀਂ ਹੈਗਾ ਜੀ।
ਹੂੰ।
ਇਹ ਇੱਕ ਨੈਚੁਰਲ ਇੱਕ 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 ਡਾਈਟ ਹੁੰਦੀ ਹੈ ਜੀ ਇਹ, ਜੋ ਸਾਨੂੰ ਕਿਸੇ ਵੀ ਹੋਰ ਚੀਜ਼ਾਂ 'ਚੋਂ ਡਾਈਟ ਨਹੀਂ ਮਿਲਦੀ, ਅਸੀਂ ਪ੍ਰੋਟੀਨ ਤੋਂ ਲੈਂਦੇ ਜੀ ਜਾਂ ਗੇਨਰ ਖਾਂਦੇ ਹਾਂ।
ਹੂੰ।
ਇਹ ਇੱਕ ਇੱਕ ਡਾਈਟ ਹੈ ਜੀ ਇਹ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਬਿਲਕੁਲ।
ਇਹ ਲੋਕਾਂ ਨੇ ਇੱਦਾਂ ਹੀ ਬਣਾਇਆ ਹੋਇਆ ਜੀ, ਇੱਦਾਂ ਕਰ ਲਏ ਜੀ, ਟੀਕੇ ਲਾ ਲਏ ਜੀ, ਇੱਦਾਂ ਨਹੀਂ। ਇਹ ਮਿਹਨਤ ਤੋਂ ਇਲਾਵਾ ਕੁਛ ਵੀ ਨਹੀਂ ਹੈਗਾ ਜੀ। ਜਿੰਨੀ ਮਰਜ਼ੀ ਤੁਸੀਂ ਡੱਬੇ ਖਾ ਲਓ, ਪ੍ਰੋਟੀਨ ਲੈ ਲਓ, ਕੁਛ ਵੀ ਖਾ ਲਓ, ਟੀਕੇ ਲਾ ਲਓ, ਕੁਛ ਵੀ ਕਰ ਲਓ, ਪਰ ਇੱਦਾਂ ਬੋਡੀ ਨਹੀਂ ਬਣਦੀ। ਬਿਨਾਂ ਮਿਹਨਤ ਤੋਂ ਬਿਨਾਂ ਬੋਡੀ ਨਹੀਂ ਬਣਦੀ ਜੀ।
ਬਿਲਕੁਲ। ਤੇ ਵੀਰੇ ਮਤਲਬ gym ਤੋਂ ਪਹਿਲਾਂ ਕਦੇ ਕਬੱਡੀ ਵਗੈਰਾ ਜਾਂ ਭਲਵਾਨੀ ਵੀ ਕੀਤੀ ਜਾਂ ਸਿੱਧਾ gym ਹੀ ਸ਼ੁਰੂ ਕਰਿਆ ਸੀ?
ਪਹਿਲਾਂ ਜੀ ਮੈਂ ਤੁਹਾਨੂੰ ਦੱਸਿਆ ਜੀ, ਮੈਂ ਐਥਲੀਟ ਸੀਗਾ ਪਹਿਲਾਂ ਜੀ, ਸੌ ਮੀਟਰ ਦੌੜ ਕਰਦਾ ਹੁੰਦਾ ਸੀ ਸਕੂਲ ਟਾਈਮ ਵੀ, ਕਾਲਜ ਟਾਈਮ ਵੀ। ਉਸ ਤੋਂ ਬਾਅਦ ਮੈਂ ਆਰਮੀ ਦੇ ਵਿੱਚ ਮੇਰਾ ਇੰਟਰਸਟਡ ਸੀਗਾ, ਬਟ ਉਹਦੇ ਵਿੱਚ ਕਈ ਕਾਰਨਾਂ ਕਰਕੇ ਮੇਰਾ ਨਾਮ ਨਹੀਂ ਆਇਆ ਲਿਸਟ ਪਰ। ਮੈਂ ਪੰਜਾਬ ਪੁਲਿਸ ਦੀ ਵੀ ਦੇਖੀ ਹੈ, ਭਰਤੀ ਦੇਖੀ ਆ, ਅਤੇ ਉਹਦੇ 'ਚ ਵੀ ਮੇਰਾ ਨਾਮ ਨਹੀਂ ਆਇਆ। ਤਾਂ ਕਰਕੇ ਫਿਰ ਮੈਨੂੰ ਜੋਬ ਤਾਂ ਮਤਲਬ ਮਿਲ ਨਹੀਂ ਰਹੀ ਸੀ, ਇੰਨੇ ਪੈਸੇ ਬਣਦੇ ਨਹੀਂ ਹੈਗੇ ਜੀ। ਜੇ ਨੋਰਮਲ ਜੋਬ ਵੀ ਕਰੋ ਪੰਜ ਦਸ ਹਜ਼ਾਰ, ਜੋ ਇਸ ਤੋਂ ਵੱਧ ਕੋਈ ਨਹੀਂ ਦਿੰਦਾ। ਪਰ ਇੱਧਰ bouncer ਲਾਈਨ ਵਿੱਚ ਆ ਕੇ ਮੈਂ ਵਧੀਆ ਫੀਲ ਕਰ ਰਿਹਾ ਜੀ।
ਫਿਰ ਜਦੋਂ ਪ੍ਰੋਫੈਸ਼ਨਲੀ bouncer ਬਣ ਕੇ ਹਨਾ, ਸਰੀਰ ਉਸ ਤਰੀਕੇ ਨਾਲ ਤਿਆਰ ਕਰ ਲਿਆ, ਕਾਲੀ ਵਰਦੀ ਪਾ ਕੇ, ਕਿਉਂਕਿ ਜਦੋਂ bouncer ਲਾਈਨ 'ਚ ਆਪਾਂ ਜਾਂਦੇ ਹਾਂ ਕਾਲੀ ਵਰਦੀ ਪਾਉਣੀ ਹੁੰਦੀ ਹੈ, ਜਦੋਂ ਸਿੰਗਰਾਂ ਨਾਲ ਜਾਂਦੇ ਹੋ ਉਸ ਤਰੀਕੇ ਉਸ ਸਮੇਂ ਕਿਸ ਤਰੀਕੇ ਦਾ ਮਾਹੌਲ ਉਸ ਉੱਥੇ ਬਣਦਾ? ਕਿਉਂਕਿ ਇੱਕ ਵਾਕਈ ਟੌਰ ਹੁੰਦੀ ਹੈ ਨਾ ਵੀ ਜਦੋਂ ਸਿੰਗਰਾਂ ਦੇ ਨਾਲ ਆਪਾਂ ਤੁਰ ਤੁਰੀਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉੱਥੇ ਤਾਂ ਵਧੀਆ ਵਧੀਆ ਫੀਲ ਹੁੰਦਾ ਵੀ ਅਸੀਂ ਕਿਸੇ ਦੀ ਸਿਕਿਉਰਿਟੀ ਕਰ ਰਹੇ ਹਾਂ ਜੀ। ਇੱਦਾਂ ਦਾ ਫੀਲ ਹੁੰਦਾ ਜੀ, ਵਧੀਆ ਰਿਸਪੋਂਸ ਮਿਲਦਾ ਜੀ, ਲੋਕ ਵੀ ਤਾਰੀਫ ਕਰਦੇ ਆ ਜੀ, ਵਧੀਆ ਸਰੀਰ ਬਣਾਏ ਹੋਏ ਆ ਜੀ ਮੁੰਡਿਆਂ ਨੇ।
ਹੂੰ।
ਬਹੁਤ ਕੋਈ ਬਹੁਤ ਵਧੀਆ ਫੀਲ ਹੁੰਦਾ ਜੀ।
ਬਾਈ, ਤੁਹਾਡਾ ਸਰੀਰ ਮੈਂ ਦੇਖਦਾ ਕਾਫੀ ਸੋਹਣਾ ਹੈ ਨਾ, ਮੈਂ ਫੋਟੋਆਂ ਵੀ ਦੇਖੀਆਂ ਨੇ ਵੀ ਤੁਹਾਡੀ ਟੀਮ ਨਾਲ ਸਾਰਿਆਂ ਤੁਸੀਂ ਤੁਰਦੇ ਹੋ, ਵੀ ਸਾਰੇ ਸਾਰੀ ਟੀਮ ਇੱਕੋ ਜਿਹੀ ਇੱਕੋ ਜਿਹੀ ਲੱਗਦੀ ਵੀ ਸਾਰਿਆਂ ਦੇ ਸਰੀਰ 'ਤੇ ਮਿਹਨਤ ਲੱਗੀ ਹੋਈ ਆ।
ਹਾਂਜੀ ਹਾਂਜੀ।
ਤੁਹਾਨੂੰ ਆਹ ਸਰੀਰ ਤਿਆਰ ਕਰਨ ਨੂੰ ਕਿੰਨਾ ਸਮਾਂ ਲੱਗਿਆ ਫਿਰ?
ਮੈਨੂੰ ਜੀ ਮੈਂ ਦੋ ਹਜ਼ਾਰ ਸੋਲਾਂ ਤੋਂ ਮਿਹਨਤ ਲਾ ਰਿਹਾ ਜੀ, ਰੈਗੂਲਰ ਹੀ ਮਿਹਨਤ ਲਾ ਰਿਹਾ ਜੀ, ਹੁਣ ਤੱਕ ਮੈਂ ਇੱਥੇ ਜਾ ਕੇ ਪਹੁੰਚਿਆ ਜੀ।
ਹੂੰ। ਹੂੰ। ਕਿੰਨਾ ਕਿੰਨੇ ਇੰਚ ਦਾ ਡੋਲਾ? ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸ਼ ਸ਼ੌਂਕ ਇਹ ਯੂਥ ਦਾ ਹੁੰਦਾ ਵੀ ਡੋਲਾ ਕਿੰਨੇ ਇੰਚ ਦਾ ਹੋ ਗਿਆ ਹੈ ਨਾ।
ਮੇਰਾ ਵੀਹ ਪਲੱਸ ਆ ਜੀ ਬਾਈਸੈਪ ਮੇਰਾ ਜੀ।
ਇੱਕ ਵਾਰੀ ਪੰਪ ਕਰਕੇ ਦਿਖਾਓਗੇ? ਤਾਂ ਜਿਹੜਾ ਸ਼ੇਰ ਬਣਿਆ ਨਾ, ਸ਼ੇਰ ਦਹਾੜਾ ਮਾਰਦਾ ਵੀ ਹਾਂ ਵੀ। ਵੀਰੇ, ਇਹ ਸ਼ੇਰ ਕਦੋਂ ਬਣਾਇਆ ਫਿਰ ਡੋਲੇ ਉੱਤੇ?
ਇਹ ਸ਼ੇਰ ਜੀ ਪੁਰਾਣੀ ਰੀਝ ਸੀਗੀ ਆਪਣੀ, ਮੈਂ ਹੁਣ ਡੇਢ ਕੁ ਸਾਲ ਪਹਿਲਾਂ ਬਣਾਇਆ ਜੀ।
ਹੂੰ। ਹੂੰ।
ਮੈਂ ਕਾਫੀ ਸਮੇਂ ਤੋਂ ਪਹਿਲਾਂ ਤੋਂ ਸੋਚਦਾ ਸੀ ਮੈਂ ਸ਼ੇਰ ਬਣਾਊਂਗਾ, ਬਟ ਆਹ ਟੈਟੂ ਪਹਿਲਾਂ ਬਣ ਗਿਆ ਸੀਗਾ ਇੱਧਰਲਾ, ਇਹ ਸ਼ੇਰ ਨਹੀਂ ਬਣਿਆ ਸੀ, ਪਰ ਇਹ ਰੀਝ ਹੁਣ ਮੈਂ ਪੂਰੀ ਕੀਤੀ ਆ ਡੇਢ ਸਾਲ ਪਹਿਲਾਂ।
ਦੋਨੇ ਬਾਹਾਂ 'ਤੇ ਟੈਟੂ ਬਣਾਏ ਹੋਏ ਨੇ।
ਹਾਂਜੀ, ਦੋਨੀ ਬਾਹਾਂ 'ਤੇ ਟੈਟੂ ਬਣਾਏ ਹੋਏ।
ਤਾਂ ਭਾਈ, ਜਦੋਂ bouncer ਬਣ ਕੇ ਪਹਿਲੀ ਤਨਖਾਹ ਕਿੰਨੀ ਕੁ ਆਈ ਸੀ ਜਦੋਂ?
ਭਾਅ ਜੀ ਇਹਦੇ ਵਿੱਚ ਸਾਡੇ ਪਰ ਡੇ ਹੀ ਹੁੰਦਾ, ਤਨਖਾਹ ਨਹੀਂ ਹੁੰਦੀ ਜੀ।
ਹੂੰ।
ਆਪਣਾ ਪਰ ਡੇ ਹੀ ਹੁੰਦਾ ਜੀ, ਜਿਵੇਂ ਪਰ ਡੇ ਤੁਹਾਨੂੰ ਪਤਾ ਹੀ ਹੈ ਜੀ, ਪਰ ਡੇ ਦੇ ਹਿਸਾਬ ਨਾਲ ਹੁੰਦਾ ਜੀ।
ਫਿਰ ਜਦੋਂ ਪਰ ਡੇ ਪਹਿਲੀ ਵਿੱਚ, ਚਲੋ ਉਹਨੂੰ ਆਪਾਂ ਜੇ ਪਰ ਡੇ ਦੇ ਹਿਸਾਬ ਨਾਲ ਲੈ ਕੇ ਪਰ ਡੇ ਦੀ ਤਨਖਾਹ ਲਾ ਲਈਏ, ਜਿੱਦਾਂ ਜਦੋਂ ਘਰੇ ਲਿਆ ਕੇ ਦਿੱਤੀ, ਘਰਦਿਆਂ ਦਾ ਕੀ ਰਿਸਪੌਂਸ ਸੀਗਾ? ਖੁਸ਼ ਹੋਏ ਸੀਗੇ ਵੀ ਹਾਂ ਮੁੰਡਾ ਕਿਸੇ ਚੱਜ ਦੀ ਲਾਈਨ 'ਚ ਚਲਾ ਗਿਆ?
ਹਾਂਜੀ ਹਾਂਜੀ, ਘਰ ਦੇ ਸਾਰੇ ਖੁਸ਼ ਨੇ ਜੀ ਹੁਣ, ਵਧੀਆ ਜੀ, ਵਧੀਆ ਸੈਟਿੰਗ ਹੋ ਗਈ ਹੈ।
ਹੂੰ। ਫਿਰ ਸਿੰਗਰਾਂ ਵਗੈਰਾ ਨਾਲ ਵੀ ਤੁਸੀਂ ਗਏ ਹੋ, ਉਹਨਾਂ ਨਾਲ ਕਿਸ ਤਰੀਕੇ ਦਾ ਮਾਹੌਲ ਬਣਦਾ ਜਦੋਂ, ਕਿਉਂਕਿ ਜਦੋਂ ਮੈਂ ਦੇਖਦਾ ਵੀ ਜਦੋਂ ਬੈਕ ਸਟੇਜ 'ਤੇ ਹੁੰਦੇ ਇਕੱਠੇ ਹੀ ਗੱਲਾਂ ਬਾਤਾਂ ਮਾਰਦੇ ਹੁੰਦੇ ਬਾਊਂਸਰਾਂ ਨਾਲ ਖੜ੍ਹ ਕੇ, ਕਿਉਂਕਿ ਉਹਨਾਂ ਨੂੰ ਸਭ ਤੋਂ ਜ਼ਿਆਦਾ ਯਕੀਨ ਉਸ ਸਮੇਂ bouncer 'ਤੇ ਹੁੰਦਾ ਵੀ ਸਾਡੀ ਸਿਕਿਉਰਿਟੀ ਕਰ ਸਕਦਾ ਤਾਂ bouncer ਕਰ ਸਕਦਾ, ਕਿਉਂਕਿ ਇੰਨੀ ਜਨਤਾ ਸਾਰੀ ਅਣਪਛਾਤੀ ਹੁੰਦੀ ਹੈ, ਜਿਹੜੇ ਗਿਣਤੀ ਦੇ ਦਸ ਕੁ bouncer ਹੁੰਦੇ ਨੇ ਉਹ ਸਾਰੇ ਉਹਨਾਂ ਦੀ ਆਪਣੀ ਟੀਮ ਹੁੰਦੀ ਹੈ। ਤਾਂ ਉਸ ਸਮੇਂ ਕਿਸ ਤਰੀਕੇ ਦਾ ਮਾਹੌਲ ਉੱਥੇ ਕ੍ਰੀਏਟ ਹੋਇਆ ਹੁੰਦਾ, ਹਾਸਾ ਮਜ਼ਾਕ ਚੱਲਦਾ ਹੁੰਦਾ, ਗੱਲਾਂ ਬਾਤਾਂ ਚੱਲਦੀਆਂ ਹੁੰਦੀਆਂ ਨੇ?
ਹਾਂਜੀ ਜੀ, ਬਹੁਤ ਵਧੀਆ ਮਾਹੌਲ ਬਣਿਆ ਹੁੰਦਾ ਉੱਥੇ ਜੀ। ਉਹ ਆਪਣੇ ਆਪ ਨੂੰ ਫੀਲ ਹੁੰਦਾ ਵੀ ਅਸੀਂ ਕਿਸੇ ਵਧੀਆ ਕੰਮ ਕਰ ਰਹੇ ਹਾਂ, ਵਧੀਆ ਲਾਈਨ ਦੇ ਵਿੱਚ ਹਾਂ, ਵੀ ਜੇ ਅਸੀਂ bouncer ਨਾ ਹੁੰਦੇ ਤਾਂ ਪਤਾ ਨਹੀਂ ਅਸੀਂ ਇੰਨੇ ਕਲੋਜ਼ ਤੋਂ ਕਿਸੇ ਆਰਟਿਸਟ ਨੂੰ ਮਿਲ ਸਕਦੇ ਜਾਂ ਨਹੀਂ ਮਿਲ ਸਕਦੇ।
ਹੂੰ। ਹੂੰ।
ਇਹ ਚੀਜ਼ ਦਾ ਸੌਖਾ ਹੋ ਗਿਆ ਹਨਾ ਵੀ ਇੰਨੀ ਜੇਕਰ ਮਿਹਨਤ ਲਾਈ ਹੈ ਤਾਂ ਇਹਦਾ ਮੁੱਲ ਇਹ ਮੁੜਦਾ ਵੀ ਅ, ਕਤਾਰਾਂ 'ਚ ਖੜ੍ਹ ਕੇ ਨਹੀਂ ਕਿਸੇ ਨੂੰ ਮਿਲਣਾ ਪੈਂਦਾ, ਵੀ ਅਗਲਾ ਆਪ ਆਪ ਸੱਦਦਾ ਵੀ ਹਾਂ ਵੀ ਮੇਰੀ ਸਿਕਿਉਰਿਟੀ ਵਾਸਤੇ ਹੈ ਨਾ।
ਹਾਂਜੀ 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 ਹਾਂਜੀ। ਹਾਂਜੀ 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 ਹਾਂਜੀ।
ਤੇ ਵੀਰੇ, ਫਿਰ ਉਸ ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ ਨਾ ਕਿ ਕਹਾਂ ਲੋਕ ਕਹਿੰਦੇ ਬਹੁਤ ਨੇ ਵੀ ਜਿੱਦਾਂ bouncer ਰੱਖੇ ਨੇ, ਜੇਕਰ ਕੁਝ ਹੁੰਦਾ ਤਾਂ bouncer ਸਭ ਤੋਂ ਜ਼ਿਆਦਾ ਪਹਿਲਾਂ ਭੱਜ ਜਾਂਦੇ ਨੇ, ਖੜ੍ਹਦੇ ਨਹੀਂ। ਕਿੰਨੀ ਕੁ ਸੱਚਾਈ ਹੈ ਇਹ ਗੱਲ ਦੇ ਵਿੱਚ?
bouncer ਦੇਖੋ ਜੀ, ਇਹ ਤਾਂ ਲੋਕਾਂ ਨੇ ਗੱਲਾਂ ਬਣਾਈਆਂ ਹੋਈਆਂ ਜੀ। bouncer ਦਾ ਕੰਮ ਲੜਨਾ ਨਹੀਂ ਹੁੰਦਾ। ਲੋਕ bouncer ਦਾ ਕੰਮ ਹੁੰਦਾ ਲੜਾਈ ਨੂੰ ਹਟਾਉਣਾ।
ਹੂੰ
ਇਹ ਲੋਕ ਕਹਿੰਦੇ ਜੀ ਭੱਜ ਗਏ ਜੀ, ਇਹ ਹੋ ਗਿਆ ਜੀ, ਇਹ ਤਾਂ ਜੀ ਗੱਲਾਂ ਬਣਾਈਆਂ ਹੋਈਆਂ ਨੇ। ਲੋਕ ਸਾ ਹੁਣ ਜੇ ਸਾਡੀ ਟੀਮ ਆ ਜੀ, ਪਹਿਲਾਂ bouncer ਤੁਹਾਨੂੰ ਮੂਹਰੇ ਖੜ੍ਹਾ ਮਿਲੂਗਾ ਜੀ।
ਹੂੰ ਹੁਣ ਹੁਣ ਜਦੋਂ ਆਪਣੀ ਟੀਮ ਸ਼ੁਰੂ ਕਰ ਲਈ, ਕਿੰਨੇ ਬੰਦੇ ਦੀ ਟੀਮ ਹੁਣ ਤੁਹਾਡੀ ਹੈਗੀ ਆ ਆਪਣੀ?
ਆਪਣੀ ਘੱਟੋ ਘੱਟ ਜੀ ਮੇ ਪੰਦਰਾਂ ਪੰਦਰਾਂ ਮੁੰਡੇ ਆ ਜੀ, ਪੰਦਰਾਂ ਕੁ ਕੁੜੀਆਂ ਨੇ ਜੀ।
ਹੂੰ ਹੂੰ
ਉਹ ਤਾਂ ਬਾਕੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੁੰਦਾ ਜੀ। ਤੁਹਾਨੂੰ ਜੀ ਰਿਕੁਆਇਰਮੈਂਟ ਸੌ ਬੰਦਿਆਂ ਦੀ ਤਾਂ ਅਸੀਂ ਉਹ ਉਹ ਵੀ ਅਰੇਂਜ ਕਰ ਦਾਂਗੇ।
ਹੂੰ, ਮੈਂ ਦੇਖਿਆ ਪਿੱਛੇ ਤੁਸੀਂ ਜਦੋਂ ਦਲਜੀਤ ਭਾਜੀ ਆਏ ਸੀਗੇ, ਉਹਨਾਂ ਦੀ ਵੀ ਤੁਸੀਂ ਕੀਤੀ ਸੀ ਹਨਾ ਸਿਕਿਉਰਿਟੀ ਦਾ ਪਰਪਸ ਸਾਰਾ ਕੀਤਾ ਸੀਗਾ, ਸਾਰੀ ਸਿਕਿਉਰਿਟੀ ਅਰੇਂਜਮੈਂਟ ਕੀਤੀ ਸੀ ਉੱਥੇ।
ਹਾਂਜੀ। ਹਾਂਜੀ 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 ਉੱਥੇ ਜੀ ਉਹ ਬਹੁਤ ਵਧੀਆ ਫੀਲ ਹੋਇਆ ਸੀ ਵੀ ਇੰਨਾ ਵੱਡਾ ਕੰਮ ਮਿਲਿਆ, ਬਟ ਮੇਰੇ ਕੋਲ ਉਸ ਟਾਈਮ bouncer ਦਾ ਕੰਮ ਨਹੀਂ ਸੀ, ਮੇਰੇ ਕੋਲ ਟਰੈਫਿਕ ਦਾ ਕੰਮ ਸੀਗਾ ਜੀ।
ਉਹ ਐਕਸਪੀਰੀਅੰਸ ਕਿਸ ਤਰੀਕੇ ਦਾ ਸੀਗਾ? ਹੂੰ
ਟਰੈਫਿਕ ਦਾ ਕੰਮ ਸੀਗਾ ਜੀ।
ਸਹੀ ਹੈ। ਤਾਂ ਬਈ ਫਿਰ gym ਦਾ ਹੁਣ ਹੁਣ ਕਿਸ ਤਰੀਕੇ ਨਾਲ gym ਚੱਲਦਾ, ਉਸੇ ਤਰੀਕੇ ਨਾਲ ਸਮਾਂ ਦਿੰਦੇ ਹੋ gym ਨੂੰ ਜਾਂ ਕਿਤੇ ਨਾ ਕਿਤੇ ਮਿਸ ਵੀ ਹੋ ਜਾਂਦਾ?
ਨਹੀਂ, ਮਿਸ ਵੱਜ ਜਾਂਦਾ ਜੀ। ਹੁਣ ਕੰਮ ਬਾਬੇ ਦੀ ਕਿਰਪਾ ਨਾਲ ਕੰਮ ਬਹੁਤ ਜ਼ਿਆਦਾ ਵਾ ਆਪਣੇ ਕੋਲ ਅਤੇ ਰੂਟੀਨ ਦੇ ਵਿੱਚ gym ਨਹੀਂ ਆਇਆ ਜਾਂਦਾ ਜੀ।